ਦੇਚੇ ਕੀ ਕੀ ਨਜ਼ਰ ਆਇਆ ਔਰ ਕਿੰਨੀ ਵੋਟ ਜਿਹੜੀ ਅਗੇ ਲੀਡ ਚ ਕਰਦੇ ਹੋ ਹਾਂਜੀ ਵੀਰ ਜੀ ਸ਼ੁਰੂਆਤੀ ਤੌਰ ਤੇ ਬਹੁਤ ਸੋਹਣਾ ਰਿਜ਼ਲਟ ਆ ਰਿਹਾ ਹੈ ਯਾ ਸਭ ਕੁਝ ਵਧੀਆ ਜਾ ਰਿਹਾ ਹੈ ਅੱਜ ਸ਼ਾਮ ਨੂੰ ਪਤਾ ਲੱਗੇ ਚੱਲੇਗਾ ਬਾਕੀ ਸ਼ਾਮ ਨੂੰ ਸਾਰਾ ਕੁਝ ਡਿਕਲੇਅਰ ਹੋ ਜਾਊਗਾ ਹਾਂ ਹਲੇ ਲੀਡ ਤਾਂ ਤੁਸੀਂ ਅੱਗੇ ਚੱਲ ਰਹੇ ਹੋ ਜੀ ਬਿਲਕੁਲ ਚੱਲ ਰਹੇ ਹਾਂ ਬਾਈਗਰੂ ਦੀ ਮਿਹਰ ਆ ਕਿ ਚਲੋ ਅੱਗੇ ਵੀ ਸਾਰਾ ਅੱਗੇ ਜਾਵਾਂਗੇ ਹਾਂਜੀ ਪਰ ਹੁਣ ਫਿਲਹਾਲ ਅਸੀਂ ਕਰੇਗਾ ਬਿਲਾਲ ਸੰਤੀ ਦੇ ਆਏ ਨੇ ਉਹਦੇ ਚ ਕੋ ਜੇਤੂ ਹੋਏ ਤੁਹਾਡੇ ਉਮੀਦਵਾਰ ਜਿਹੜੇ ਤੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ

ਬਾਈ ਗੁਰੂ ਦੀ ਮੇਰਾ ਕੀ ਚਲੋ ਅੱਗੇ ਵੀ ਸਾਰਾ ਅੱਗੇ ਜਾਵਾਂਗੇ ਹਾਂਜੀ ਪਰ ਹੁਣ ਫਿਲਹਾਲ ਅਸੀਂ ਕਿ ਬਲਾਗ ਸੰਤੀ ਦੇ ਆਏ ਨੇ ਉਹਦੇ ਚ ਕੋ ਜੇਤੂ ਹੋਏ ਤੁਹਾਡੇ ਉਮੀਦਵਾਰ ਜਿਹੜੇ ਤੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਵਾ ਦਿੱਤਾ ਜੀ ਸ਼ਾਮੀ ਸਾਰਾ ਕੁਝ ਡਿਕਲੇਅਰ ਹੋਊਗਾ ਜੀ ਜੀ ਬਾਕੀ ਲੀਡ ਅੱਗੇ ਜਾ ਰਹੀ ਹੈ ਬਸ ਇਹੀ ਹੈ ਕਿ ਹੁਣ ਮਤਲਬ ਸਾਡੀ ਨਹੀਂ ਇਤਜਮੁਰਤ ਹੈ ਕਿ ਅਸੀਂ ਘਰੇ ਜਾ ਰਹੇ ਹਾਂ ਫਿਰ ਹਾਂਜੀ ਬਾਕੀ ਸੇਖੂ ਸਾਹਿਬ ਬੈਠੇ ਨੇ ਇੱਥੇ ਕਾਪੀ ਦੇਖੇ ਠੀਕ ਹੈ ਹਾਂਜੀ ਥੈਂਕ ਯੂ ਕਿ ਇੱਕ ਹੀ ਨਜ਼ਰ ਆਇਆ ਔਰ ਕਿੰਨੀ ਵੋਟ ਜਿਹੜੀ ਅੱਗੇ ਲੀਡ ਕਰ ਰਹੀ ਹੈ ਜੀ ਹਾਂਜੀ ਵੀਰ ਜੀ ਸ਼ੁਰੂਆਤੀ ਤੌਰ ਤੇ ਬਹੁਤ ਸੋਹਣਾ ਰਿਜ਼ਲਟ ਆ ਰਿਹਾ ਹੈ ਯਾਰ ਸਭ ਕੁਝ ਵਧੀਆ ਜਾ ਰਿਹਾ ਹੈ ਅੱਜ ਸ਼ਾਮ ਨੂੰ ਪਤਾ ਲੱਗੇਗਾ ਘਰੇ ਚਲੇ ਆ ਬਾਕੀ ਸ਼ਾਮ ਨੂੰ ਸਾਰਾ ਕੁਝ ਕਲੀਅਰ ਹੋ ਜਾਊਗਾ ਹਾਂ ਹਲੇ ਲੀਡ ਤਾਂ ਤੁਸੀਂ ਅੱਗੇ ਚੱਲ ਰਹੇ ਹੋ ਜੀ ਬਿਲਕੁਲ ਚੱਲ ਰਹੇ ਹਾਂ ਵਾਈਗਰੂ ਦੀ ਮਿਹਰ ਆ ਕਿ ਚਲੋ ਅੱਗੇ ਵੀ ਸਾਰਾ ਹਾਂਜੀ ਤਾਂ ਹੁਣ ਫਿਲਹਾਲ ਅਸੀਂ ਕਰੀਏ ਬਿਲਾਗਸਮਤੀ ਦੇ ਆਏ ਨੇ ਉਹਦੇ ਚ ਕੁਝ ਜੇਤੂ ਹੋਏ ਤੁਹਾਡੇ ਉਮੀਦਵਾਰ ਜਿਹੜੇ ਤੇ ਉਹਨਾਂ ਨੇ ਕਿਸ ਤਰ੍ਹਾਂ ਦੀ ਗੱਲ ਕੀਤੀ ਸੀ ਅੱਜ ਵੀ ਸ਼ਾਮੀ ਸਾਰਾ ਕੁਝ ਡਿਕਲੇਅਰ ਹੋਊਗਾ ਜੀ ਜੀ ਬਾਕੀ ਲੇਟ ਅੱਗੇ ਜਾ ਰਹੀ ਆ ਬਸ ਇਹੀ ਆ ਕਿ ਹੁਣ ਮਤਲਬ ਸਾਡੀ ਨਹੀਂ ਇੱਥੇ ਜਰੂਰਤ ਹੈਗੀ ਅਸੀਂ ਘਰੇ ਜਾ ਰਹੇ ਹਾਂ ਫਿਲਹਾਲ ਓਕੇ ਹਾਂਜੀ ਬਾਕੀ ਸੇਖੂ ਸਾਹਿਬ ਬੈਠੇ ਨਹੀਂ ਇੱਥੇ ਕਾਪੀ ਦੇਖੀਏ ਠੀਕ ਹੈ ਹਾਂਜੀ ਠੀਕ ਥੈਂਕ ਯੂ ਵਿੱਚ ਕੀ ਕੀ ਨਜ਼ਰ ਆਇਆ ਔਰ ਕਿੰਨੀ ਵੋਟ ਜਿਹੜੀ ਅੱਗੇ ਲਿਖੀ ਜਾਂਦੇ ਹੋ ਹਾਂਜੀ ਵੀਰ ਜੀ ਸ਼ੁਰੂਆਤੀ ਤੌਰ ਤੇ ਬਹੁਤ ਸੋਹਣਾ ਰਿਜ਼ਲਟ ਆ ਰਿਹਾ ਆ ਸਭ ਕੁਝ ਵਧੀਆ ਜਾ ਰਿਹਾ ਹੈ। ਅੱਜ ਵਾਲੇ ਸ਼ਾਮ ਨੂੰ ਬਤਾ ਲੇ ਗਏ ਚੱਲੇਗਾ। ਬਾਕੀ ਸ਼ਾਮ ਨੂੰ ਸਾਰਾ ਕੁਝ ਡਿਕਲੇਅਰ ਹੋ ਜਾਊਗਾ। ਹਾਂ ਹਲੇ ਲੀਡ ਤਾਂ ਤੁਸੀਂ ਅੱਗੇ ਚੱਲ ਰਹੇ ਹੋ? ਜੀ ਬਿਲਕੁਲ ਚੱਲ ਰਹੇ ਹਾਂ। ਵਾਈਗਰੂ ਦੀ ਮਿਹਰ ਆ ਕਿ ਚਲੋ ਅੱਗੇ ਵੀ ਸਾਰਾ ਅੱਗੇ ਜਾਵਾਂਗੇ। ਹਾਂਜੀ। ਪਰ ਹੁਣ ਫਿਲਹਾਲ ਅਸੀਂ ਕਰੇ ਬਿਲਾਗਸੰਤੀ ਦੇ ਆਏ ਨੇ ਉਹਦੇ ਚ ਕੋਈ ਜੇਤੂ ਹੋਏ ਤੁਹਾਡੇ ਉਮੀਦਵਾਰ ਜਿਹੜੇ ਤੇ ਉਹਨਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਤੁਸੀਂ? ਅੱਜ ਦੀ ਸ਼ਾਮ ਨੂੰ ਸਾਰਾ ਕੁਝ ਡਿਕਲੇਅਰ ਹੋਊਗਾ। ਜੀ। ਬਾਕੀ ਸੋ ਲੀਡ ਅੱਗੇ ਜਾ ਰਹੀ ਹੈ ਬਸ ਇਹੀ ਹੈ ਕਿ ਹੁਣ ਮਤਲਬ ਸਾਡੀ ਨਹੀਂ ਇਥੇ ਜ਼ਰੂਰਤ ਹੈ ਕਿ ਅਸੀਂ ਘਰੇ ਜਾ ਰਹੇ ਹਾਂ ਫਿਲਹਾਲ ਓਕੇ ਹਾਂਜੀ ਬਾਕੀ ਸੇਖੂ ਸਾਹਿਬ ਬੈਠੇ ਨਹੀਂ ਇਥੇ ਕਾਪੀ ਦੇਖੀ ਠੀਕ ਹੈ ਮੈਂ ਹਾਂਜੀ ਥੈਂਕ ਯੂ ਵਿੱਚ ਕੀ ਕੀ ਨਜ਼ਰ ਆਇਆ ਔਰ ਕਿੰਨੀ ਵੋਟ ਜਿਹੜੀ ਅੱਗੇ ਲੀਡ ਕਰ ਰਹੇ ਹੋ ਹਾਂਜੀ ਵੀਰ ਜੀ ਸ਼ੁਰੂਆਤੀ ਤੌਰ ਤੇ ਬਹੁਤ ਸੋਹਣਾ ਰਿਜ਼ਲਟ ਆ ਰਿਹਾ ਹੈ ਸਭ ਕੁਝ ਵਧੀਆ ਜਾ ਰਿਹਾ ਹੈ ਔਰ ਸ਼ਾਮ ਨੂੰ ਪਤਾ ਲੱਗੇ ਘਰੇ ਚਲੇ ਆ ਬਾਕੀ ਸ਼ਾਮ ਨੂੰ ਸਾਰਾ ਕੁਝ ਡਿਕਲੇਅਰ ਹੋ ਜਾਊਗਾ ਹਾਂ ਹਲੇ ਲੀਡ ਤਾਂ ਤੁਸੀਂ ਅੱਗੇ ਚੱਲ ਰਹੇ ਹੋ ਜੀ ਬਿਲਕੁਲ ਚੱਲ ਰਹੇ ਹਾਂ ਵਾਈਗਰੂ ਦੀ ਮੇਰਾ ਕੀ ਚਲੋ ਅ ਹਾਂਜੀ ਤਾਂ ਫਿਲਹਾਲ ਅਸਵੀ ਕਰੇ। ਇੱਕ ਬਲਾਗ ਸਮਤੀ ਦੇ ਆਏ ਨੇ ਉਹਦੇ ਚ ਕੋ ਜੇਤੂ ਹੋਏ ਤੁਹਾਡੇ ਉਮੀਦਵਾਰ ਜਿਹੜੇ ਤੇ ਉਹਨਾਂ ਨੇ ਕਿਸ ਤਰ੍ਹਾਂ ਦੀ ਗੱਲ ਕੀਤੀ। ਅੱਜ ਦੀ ਸ਼ਾਮ ਨੂੰ ਸਾਰਾ ਕੁਝ ਡਿਕਲੇਅਰ ਹੋਊਗਾ। ਜੀ ਜੀ। ਬਾਕੀ ਲੇਟ ਅੱਗੇ ਜਾ ਰਹੀ ਆ ਬਸ ਇਹੀ ਆ ਕਿ ਹੁਣ ਮਤਲਬ ਸਾਡੀ ਨਹੀਂ ਇੱਥੇ ਜ਼ਰੂਰਤ ਹੈਗੀ ਅਸੀਂ ਘਰੇ ਜਾ ਰਹੇ ਹਾਂ ਫਿਲਹਾਲ। ਓਕੇ। ਹਾਂਜੀ ਬਾਕੀ ਸੇਖੋ ਸਾਹਿਬ ਬੈਠੇ ਨਹੀਂ ਇੱਥੇ। ਉਹ ਅੱਪ ਦੇਖੀਏ। ਠੀਕ ਹੈ ਮੈਂ। ਹਾਂਜੀ ਠੀਕ ਹੈ। ਥੈਂਕ ਯੂ। ਵਿੱਚ ਕੀ ਕੀ ਨਜ਼ਰ ਆਇਆ ਔਰ ਕਿੰਨੀ ਵੋਟ ਜਿਹੜੀ ਅੱਗੇ ਲੀਡ ਕਰਦੇ ਹੋ? ਹਾਂਜੀ ਵੀਰ ਜੀ ਸ਼ੁਰੂਆਤੀ ਤੌਰ ਤੇ ਬਹੁਤ ਛੋਟਾ ਕੁਝ ਹੋ ਰਿਹਾ ਜਾ ਰਿਹਾ ਹੈ ਔਰ ਜੇ ਸ਼ਾਮ ਨੂੰ ਪਤਾ ਲੱਗੇਗੇ ਚੱਲੇਗਾ ਬਾਕੀ ਸ਼ਾਮ ਨੂੰ ਸਾਰਾ ਕੁਝ ਡਿਕਲੇਅਰ ਹੋ ਜਾਊਗਾ ਹਾਂ ਹਲੇ ਲੀਡ ਤਾਂ ਤੁਸੀਂ ਅੱਗੇ ਚੱਲ ਰਹੇ ਹੋ ਜੀ ਬਿਲਕੁਲ ਚੱਲ ਰਹੇ ਹਾਂ ਵਾਈਗਰੂ ਦੀ ਮੇਰਾ ਕੀ ਚਲੋ ਅੱਗੇ ਵੀ ਸਾਰਾ ਅੱਗੇ ਜਾਵਾਂਗੇ ਹਾਂਜੀ ਹਾਂ ਫਿਲਹਾਲ ਅਸੀਂ ਕਰੇ ਬਲਾਗਸੰਤੀ ਦੇ ਆਏ ਨੇ ਉਹਦੇ ਚ ਕੋਈ ਜੇਤੂ ਹੋਏ ਤੁਹਾਡੇ ਉਮੀਦਵਾਰ ਜਿਹੜੇ ਤੇ ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅਗਲੀ ਸ਼ਾਮ ਨੂੰ ਸਾਰਾ ਕੁਝ ਡਿਕਲੇਅਰ ਹੋਊਗਾ ਜੀ ਜੀ ਬਾਕੀ ਸੋ ਲੀਡ ਅੱਗੇ ਜਾ ਰਹੀ ਹੈ ਬਸ ਇਹੀ ਹੈ ਕਿ ਹੁਣ ਮਤਲਬ ਸਾਡੀ ਨਹੀਂ ਇੱਥੇ ਜੁਮਰਤ ਹੈਗੀ ਅਸੀਂ ਘਰੇ ਜਾ ਰਹੇ ਹਾਂ ਫਿਲਹਾਲ ਓਕੇ ਹਾਂਜੀ ਬਾਕੀ ਸੇਖੋ ਸਾਹ ਬੈਠੇ ਨਹੀਂ ਇੱਥੇ ਆਪੇ ਦੇਖ ਲਓ ਠੀਕ ਹੈ ਮੈਂ ਹਾਂਜੀ ਥੈਂਕ ਯੂ